ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਜੀ ਘੜੇ ਦੀ। ਮਤਲਬ ਕਿ ਆਪਾਂ ਜਦੋਂ ਗਰਮੀਆਂ ਵਿੱਚ ਪਾਣੀ ਪੀਂਦੇ ਆ ਤਾਂ ਫਰਿੱਜ ਦਾ ਪਾਣੀ ਆਪਾਂ ਜ਼ਿਆਦਾ ਪੀਂਦੇ ਆ, ਠੀਕ ਹੈ। ਫਰਿੱਜ ਦੇ ਪਾਣੀ ਨਾਲ ਆਪਣੇ ਗਲੇ ਖਰਾਬ ਹੋਣ ਲੱਗ ਜਾਂਦੇ ਨੇ, ਕਿਉਂਕਿ ਉਹ ਬਹੁਤ ਜ਼ਿਆਦਾ ਠੰਡਾ ਹੁੰਦਾ, ਠੀਕ ਹੈ। ਤੇ ਫਰਿੱਜ ਦੇ ਪਾਣੀ ਪੀਣ ਨਾਲ ਆਪਾਂ ਨੂੰ, ਜਦੋਂ ਆਪਾਂ ਜ਼ਿਆਦਾ ਬਰਫ਼ ਵਾਲਾ ਪਾਣੀ ਪੀਂਦੇ ਆ, ਠੀਕ ਹੈ, ਉਹਦੇ ਨਾਲ ਆਪਾਂ ਨੂੰ ਕਈ ਬਿਮਾਰੀਆਂ ਵੀ ਲੱਗਦੀਆਂ ਨੇ, ਠੀਕ ਹੈ ਜੀ, ਠੰਡੇ ਪਾਣੀ ਨਾਲ। ਤੇ ਆਪਾਂ ਮਤਲਬ ਕਿ ਘੜੇ ਦਾ ਪਾਣੀ ਆਪਾਂ ਬਿਲਕੁਲ ਨਹੀਂ ਪੀਂਦੇ ਹੈਗੇ। ਘੜੇ ਦਾ ਪਾਣੀ ਆਪਣੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੈ ਜੇ ਆਪਾਂ ਘੜੇ ਦਾ ਪਾਣੀ ਪੀਵਾਂਗੇ। ਘੜੇ ਦੇ ਪਾਣੀ ਨਾਲ ਪੀਣ ਨਾਲ ਨਾਲੇ ਤਾਂ ਮਤਲਬ ਕਿ ਪਾਣੀ ਹਲਕਾ ਹੋ ਜਾਂਦਾ ਘੜੇ ਦਾ ਪਾਣੀ, ਠੀਕ ਹੈ। ਤੇ ਬਾਕੀ ਮਿੱਟੀ ਵਾਲਾ ਘੜਾ ਤਾਂ ਪਾਣੀ ਉੱਦਾਂ ਵੀ ਬਹੁਤ ਜ਼ਿਆਦਾ ਚੰਗਾ, ਉਹਦੇ ਨਾਲ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ ਤੇ ਹਜ਼ਮ ਵੀ ਛੇਤੀ ਹੋ ਜਾਂਦਾ, ਠੀਕ ਹੈ ਜੀ। ਤੇ ਆਪਣਾ ਜਿਹੜਾ ਮਤਲਬ ਕਿ ਅੱਜ ਘੜੇ ਦੇ ਪਾਣੀ ਤੇ ਵੀਡੀਓ ਬਣਾਉਂਦੇ ਆ, ਜਿਹੜਾ ਆਪਣਾ ਘੜਾ ਹੈ ਉਹਨੂੰ ਆਪਾਂ ਤੀਜਾ ਸਾਲ ਲੱਗ ਗਿਆ ਘੜੇ ਨੂੰ ਵਰਤਦੇ ਨੂੰ, ਠੀਕ ਹੈ। ਤੇ ਆਪਾਂ ਜਿਹੜਾ ਉਹ ਘੜਾ ਹੈ, ਮਤਲਬ ਕਿ ਜਦੋਂ ਗਰਮੀ ਖਤਮ ਹੋ ਜਾਂਦੀ ਆ, ਉਹਨੂੰ ਆਪਾਂ ਸੰਭਾਲ ਕੇ ਰੱਖ ਦਿੰਦੇ ਆ ਤੇ ਗਰਮੀਆਂ ਦੇ ਵਿੱਚ, ਅਗਲੀ ਗਰਮੀਆਂ 'ਚ ਫੇਰ ਉਹਨੂੰ ਵਰਤ ਲੈਂਦੇ ਆ। ਤੇ ਉਹ ਘੜੇ ਦਾ ਪਾਣੀ ਆਪਾਂ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ, ਇਹ ਵੀ ਕਿਸ ਤਰ੍ਹਾਂ ਉਹ ਘੜੇ ਨੂੰ ਧੋਣਾ ਚਾਹੀਦਾ ਤੇ ਕਿਹੜਾ ਪਾਣੀ ਪਾਉਣਾ ਚਾਹੀਦਾ। ਚਲੋ ਜੀ, ਚੱਲਦੇ ਆਪਾਂ ਬਾਹਰ। ਇਹ ਹੋ ਗਿਆ ਜੀ ਆਪਣਾ ਪੁਰਾਣਾ ਘੜਾ, ਠੀਕ ਹੈ ਜੀ। ਦੇਖੋ, ਇਹ ਹੋ ਗਿਆ ਆਪਣਾ ਪੁਰਾਣਾ ਘੜਾ ਤੇ ਇਹਦਾ ਆਪਾਂ ਪਾਣੀ ਪੀਂਦੇ ਆ, ਠੀਕ ਹੈ। ਤੇ ਇਹ ਘੜੇ ਨੂੰ ਤੀਜਾ ਸਾਲ ਲੱਗ ਗਿਆ, ਮਤਲਬ ਕਿ ਇਹ ਘੜੇ ਨੂੰ ਆਪਾਂ ਮਤਲਬ ਕਿ ਗਰਮੀਆਂ ਦੇ ਵਿੱਚ ਵਰਤਦੇ ਆ ਤੇ ਜਦੋਂ ਸਰਦੀ ਆ ਜਾਂਦੀ ਹੈ, ਇਹਨੂੰ ਆਪਾਂ ਚੱਕ ਕੇ ਰੱਖ ਦਿੰਦੇ ਆ। ਤੇ ਇਹ ਘੜੇ ਦਾ ਪਾਣੀ ਪੀਣ ਵਾਸਤੇ ਪਹਿਲਾਂ ਤਾਂ ਆਪਾਂ ਸਭ ਤੋਂ ਪਹਿਲਾਂ ਆਪਾਂ ਘੜੇ ਨੂੰ ਕਿੱਦਾਂ ਧੋਣਾ ਹੈ, ਉਹ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹ ਲੈ ਲਿਆ ਜੀ ਆਪਾਂ ਕੌਲੀ ਦੇ ਵਿੱਚ ਨਮਕ, ਠੀਕ ਹੈ। ਤੇ ਜਿਹੜਾ ਇਹ ਨਮਕ ਹੈ ਜੀ, ਆਪਾਂ ਘੜੇ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ, ਠੀਕ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਨੇ ਪਾ ਲਿਆ ਸੀ ਪਾਣੀ। ਤੇ ਜਿਹੜਾ ਇਹ ਪਾਣੀ ਵਾਲਾ ਨਮਕ ਹੈ, ਹੁਣ ਇਹਨੂੰ ਚੰਗੀ ਤਰ੍ਹਾਂ ਨਾ ਸਾਰੇ ਘੜੇ ਦੇ ਵਿੱਚ ਇਦਾਂ ਕਰਕੇ ਹਿਲਾ ਹਿਲਾ ਕੇ ਸਾਰਾ ਘੜਾ ਧੋਣਾ ਹੈ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ, ਘੜੇ ਦੇ ਵਿੱਚ ਕਦੇ ਵੀ ਹੱਥ ਵਿੱਚ ਨਹੀਂ ਪਾਉਣਾ। ਜੇ ਆਪਾਂ ਹੱਥ ਵਿੱਚ ਪਾਵਾਂਗੇ ਤਾਂ ਇਹ ਆਪਣਾ ਘੜਾ ਜਲਦੀ ਹੀ ਖਰਾਬ ਹੋ ਜਾਊਗਾ, ਠੀਕ ਹੈ। ਜਦੋਂ ਪਾਣੀ ਆਪਾਂ ਪੀਵਾਂਗੇ ਤਾਂ ਉਹ 'ਚੋਂ ਸਮੈਲ ਆਉਣ ਲੱਗ ਜਾਊਗੀ, ਠੀਕ ਹੈ ਜੀ। ਲਓ ਜੀ, ਦੇਖੋ, ਇਦਾਂ ਕਰਕੇ ਆਪਾਂ ਨਮਕ ਪਾ ਲਿਆ, ਇਹਨੂੰ ਚੰਗੀ ਤਰ੍ਹਾਂ ਇਦਾਂ ਹਿਲਾਵਾਂਗੇ ਸਾਰਾ। ਜਿਹੜੇ ਇਹਦੇ ਵਿੱਚ ਮਤਲਬ ਕਿ ਅੰਦਰ ਮਤਲਬ ਕਿ ਘੜੇ ਦੇ ਜਿਹੜੇ ਰੋਮ ਰੋਮ ਨੇ ਸਾਰੇ ਖੁੱਲ ਜਾਣਗੇ। ਜਿਹੜਾ ਆਪਣਾ ਪਾਣੀ ਹੋਊਗਾ ਉਹ ਫਰਿੱਜ ਨਾਲੋਂ ਵੀ ਠੰਡਾ ਹੋ ਜਾਊਗਾ, ਠੀਕ ਹੈ ਜੀ। ਇੱਕ ਤਰੀਕਾ ਇਹ ਹੈ ਠੰਡਾ ਪਾਣੀ ਕਰਨ ਦਾ, ਤੇ ਇਹਦੇ ਰੋਮ ਰੋਮ ਸਾਰੇ ਖੁੱਲ ਜਾਣਗੇ ਅੰਦਰੋਂ, ਠੀਕ ਹੈ। ਤੇ ਇਹੀ ਪਾਣੀ ਆਪਾਂ ਨੇ ਹੁਣ ਕੀ ਕਰਨਾ, ਇੱਕ ਆਪਾਂ ਭਾਂਡੇ ਦੇ ਵਿੱਚ ਕੱਢ ਲੈਂਦੇ ਆ ਤੇ ਉਹ ਭਾਂਡੇ 'ਚ ਜਿਹੜਾ ਪਾਣੀ ਕੱਢਾਂਗੇ, ਇਹ ਫਿਰ ਆਪਾਂ ਸਾਰੋਂ ਬਾਹਰੋਂ ਧੋਣਾ ਇਹ ਘੜਾ ਉਹਦੇ ਨਾਲ। ਲਓ ਜੀ, ਘੜੇ ਵਾਲਾ ਪਾਣੀ ਆਪਾਂ ਬੱਠਲ 'ਚ ਕੱਢ ਲਿਆ। ਹੁਣ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਘੜਾ ਭਰ ਲੈਣਾ ਤੇ ਇਹ ਸਾਰਾ ਇਦਾਂ ਕਰਕੇ ਸਾਰਾ ਘੜਾ ਧੋਣਾ ਨਮਕ ਵਾਲੇ ਪਾਣੀ ਨਾਲ। ਇਹਦੇ ਜਿਹੜੇ ਬਾਹਰਲੇ ਰੋਮ ਨੇ, ਜਿਹੜੇ ਬੰਦ ਹੋਏ ਹੋਏ ਨੇ, ਉਹ ਵੀ ਇਹ ਨਮਕ ਵਾਲੇ ਪਾਣੀ ਨਾਲ ਸਾਰੇ ਖੁੱਲ੍ਹ ਜਾਣਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਹਾਂ ਤੇ ਇਹਦੇ ਵਿੱਚ ਭਰਦੇ ਹਾਂ ਜੀ ਆਪਾਂ ਪਾਣੀ। ਲਓ ਜੀ, ਆਪਾਂ ਨੇ ਮੋਟਰ ਚਲਾ ਦਿੱਤੀ ਸੀ। ਜਿਹੜਾ ਮੋਟਰ ਵਾਲਾ ਤਾਜ਼ਾ ਪਾਣੀ ਹੋਊਗਾ ਟੂਟੀ ਦਾ, ਉਹ ਆਪਾਂ ਘੜੇ ਦੇ ਵਿੱਚ ਪਾਉਣਾ ਹੈ। ਜੇ ਆਪਾਂ ਮਤਲਬ ਕਿ ਇਹਦੇ ਵਿੱਚ ਕੋਸਾ ਪਾਣੀ ਪਾਵਾਂਗੇ ਤਾਂ ਵੀ, ਮਤਲਬ ਕਿ ਆਪਾਂ ਜੇ ਮੋਟਰ ਨਹੀਂ ਚਲਾਉਣੀ ਤੇ ਇੱਦਾਂ ਹੀ ਪਾਣੀ ਪਾਵਾਂਗੇ ਤੇ ਆਪਣਾ ਜਿਹੜਾ ਘੜੇ ਵਾਲਾ ਪਾਣੀ ਉਹ ਬਿਲਕੁਲ ਠੰਡਾ ਨਹੀਂ ਰਹਿਣਾ ਹੈਗਾ। ਇਸ ਲਈ ਤਾਜ਼ਾ ਪਾਣੀ ਪਾਵਾਂਗੇ। ਲਓ ਜੀ, ਜਦੋਂ ਆਪਣਾ ਘੜਾ ਭਰ ਗਿਆ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਰੱਖਣਾ ਇਹ ਘੜਾ, ਕਾਹਦੇ ਵਿੱਚ ਰੱਖਣਾ। ਜੀ, ਘੜਾ ਆਪਾਂ ਭਰ ਲਿਆ, ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਢੱਕ ਦੇਣਾ। ਜੇ ਤੁਹਾਡੇ ਲਵੇ ਮਤਲਬ ਕਿ ਮਿੱਟੀ ਵਾਲਾ ਢੱਕਣ ਹੈਗਾ ਤਾਂ ਤੁਸੀਂ ਉਹ ਵੀ ਦੇ ਸਕਦੇ ਹੋ। ਜੇ ਤੁਹਾਡੇ ਲਵੇ ਉਹ ਨਹੀਂ ਹੈਗਾ ਢੱਕਣ ਤਾਂ ਤੁਸੀਂ ਪਲੇਟ ਵੀ ਦੇ ਸਕਦੇ ਹੋ। ਮੇਰੇ ਲਈ ਵੈਸੇ ਮਿੱਟੀ ਵਾਲਾ ਢੱਕਣ ਹੈ ਨਹੀਂ, ਲੈਣਾ ਹੈ, ਮਤਲਬ ਕਿ ਘੜਾ ਆਪਾਂ ਨੇ ਪਹਿਲਾਂ ਲਿਆ ਸੀ, ਉਹਦਾ ਢੱਕਣ ਟੁੱਟ ਗਿਆ ਸੀ ਤੇ ਢੱਕਣ ਆਪਾਂ ਨੇ ਨਵਾਂ ਲੈਣਾ ਹਾਲੇ, ਇਸ ਲਈ ਮੈਂ ਪਲੇਟ ਨਾਲ ਹੀ ਢੱਕ ਦਿੰਦੀ ਹਾਂ। ਤੇ ਇੱਧਰ ਆਪਾਂ ਨੇ ਲਿਆ ਇੱਕ ਮਿੱਟੀ ਵਾਲਾ ਬਰਤਨ। ਤੁਸੀਂ ਇਹਦੇ ਵਿੱਚ ਜਿਹੜਾ ਆਪਣਾ ਬਰੇਤੀ ਹੁੰਦੀ ਆ, ਉਹ ਇਹਨੂੰ ਚੰਗੀ ਤਰ੍ਹਾਂ ਭਰ ਲੈਣਾ ਬਰੇਤੀ ਨਾਲ, ਠੀਕ ਹੈ। ਬਰੇਤੀ ਭਰ ਕੇ ਇਹਦੇ ਵਿੱਚ ਫੇਰ ਉਹਦੇ ਉੱਤੇ ਆਪਾਂ ਬਰੇਤੀ ਨੂੰ ਗਿੱਲਾ ਕਰ ਲੈਣਾ, ਠੀਕ ਹੈ। ਮਤਲਬ ਕਿ ਪਾਣੀ ਪਾ ਲੈਣਾ ਬਰੇਤੀ 'ਚ ਤੇ ਫੇਰ ਉਹਦੇ ਉੱਤੇ ਘੜਾ ਧਰਨਾ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਆਪਣਾ ਪਾਣੀ ਹੈ ਬਿਲਕੁਲ ਠੰਡਾ ਹੋ ਜਾਊਗਾ। ਇਹਦੇ ਉੱਤੇ ਆਪਾਂ ਘੜਾ ਧਰ ਦਿੱਤਾ ਤੇ ਜਿਹੜਾ ਆਪਣਾ ਪਾਣੀ ਹੈ ਬਿਲਕੁਲ ਠੰਡਾ ਰਹੂਗਾ। ਤੇ ਇੱਕ ਤਰੀਕਾ ਹੋਰ ਦੱਸਦੇ ਹਾਂ ਤੁਹਾਨੂੰ, ਆਪਾਂ ਨੇ ਇੱਕ ਮਤਲਬ ਕਿ ਮੋਟਾ ਕੱਪੜਾ ਲੈ ਲੈਣਾ, ਜਿਵੇਂ ਜੇ ਤੁਸੀਂ ਤੌਲੀਆ ਵਗੈਰਾ ਵਰਤ ਸਕਦੇ ਹੋ। ਜੇ ਤੁਹਾਡੇ ਲਵੇ ਬੋਰੀ ਹੈਗੀ ਹੈ, ਖਾਕੀ ਜਿਹੀ ਬੋਰੀ ਨਹੀਂ ਹੁੰਦੀ ਹੈਗੀ, ਉਹ ਬੋਰੀ ਨੂੰ ਗਿੱਲਾ ਕਰਕੇ ਇਹਦੇ ਆਲੇ ਦੁਆਲੇ ਲਪੇਟ ਦੇਣਾ। ਮੈਂ ਇਹਦੇ ਆਲੇ ਦੁਆਲੇ ਤੌਲੀਆ ਲਪੇਟ ਦਿੰਦੀ ਹਾਂ, ਜਿਹਦੇ ਨਾਲ ਆਪਣਾ ਪਾਣੀ ਹਮੇਸ਼ਾ ਠੰਡਾ ਰਹੂਗਾ ਤੇ ਆਪਾਂ ਨੂੰ ਫਰਿੱਜ ਵਾਲੇ ਪਾਣੀ ਦੀ ਮਤਲਬ ਕਿ ਪੀਣ ਦੀ ਲੋੜ ਨਹੀਂ ਪੈਣੀ ਤੇ ਆਪਾਂ ਘੜੇ ਵਾਲਾ ਪਾਣੀ ਪੀਵਾਂਗੇ। ਤੇ ਘੜੇ ਵਾਲਾ ਪਾਣੀ ਪੀਣ 'ਚ ਵੀ ਬਹੁਤ ਜ਼ਿਆਦਾ ਸਵਾਦਿਸ਼ਟ ਹੁੰਦਾ ਤੇ ਹਲਕਾ ਫੁਲਕਾ ਹੁੰਦਾ ਇਹ ਪਾਣੀ, ਠੀਕ ਹੈ ਜੀ। ਘੜੇ ਨੂੰ ਆਪਾਂ ਗਿੱਲਾ ਤੌਲੀਆ ਇੱਦਾਂ ਕਰਕੇ ਲਪੇਟ ਦਿੱਤਾ, ਠੀਕ ਹੈ। ਤੇ ਇਹਦੇ ਨਾਲ ਜਿਹੜਾ ਘੜੇ ਦਾ ਪਾਣੀ ਹੈ ਬਿਲਕੁਲ ਬਰਫ਼ ਤੋਂ ਵੀ ਠੰਡਾ ਰਹੂਗਾ, ਇੰਨਾ ਠੰਡਾ ਪਾਣੀ ਹੋਊਗਾ, ਮਤਲਬ ਕਿ ਤੁਸੀਂ ਫਰਿੱਜ ਦਾ ਪਾਣੀ ਛੱਡ ਕੇ ਇਹ ਪਾਣੀ ਪੀਓਗੇ। ਇਹ ਪਾਣੀ ਆਪਣੇ ਲਈ ਬਹੁਤ ਹੀ ਲਾਭਦਾਇਕ ਹੈ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।